ਉਹ ਇਦਾਂ ਨਾ ਕਰੋ ਆਪਾਂ ਜਦੋਂ ਕੌਮ ਮੰਨਦੀ ਨਹੀਂ ਨਾ ਕਰੋ ਇਹ ਕਿਰਪਾ ਕਰਿਓ ਇਹ ਗਲਤੀ ਬੱਬਰ ਖਾਲਸਾ ਦੀ ਆਗੂ ਭਾਈ ਮਹਿਲ ਸਿੰਘ ਬੱਬਰ ਦੇ ਭੋਗ ਮੌਕੇ ਜਥੇਦਾਰ ਸ੍ਰੀ ਅਕਾਲ ਤਖਤ ਸਹਿਬ ਦਾ ਹੋਇਆ ਵਿਰੋਧ ਪਰਿਵਾਰ ਨੂੰ ਸਰੋਪੇ ਪਾਉਣ ਤੋਂ ਜਥੇਦਾਰ ਕੁਲਦੀਪ ਸਿੰਘ ਗੜਗਜਤਾ ਹੋਇਆ ਵਿਰੋਧ ਬੱਬਰ ਖਾਲਸਾ ਦੇ ਆਗੂ ਭਾਈ ਮਹਿਲ ਸਿੰਘ ਬੱਬਰ ਦੀ ਯਾਦ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਜਿਸ ਦਾ ਅਕਾਲੀ ਦਲ ਦੇ ਆਗੂ ਪਰਮਜੀਤ ਸਿੰਘ ਸਰਨਾ ਜੋ ਕਿ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਰਹੇ ਚੁਕੇ ਨੇ ਉਹਨਾਂ ਨੇ ਜਰਨੈਲ ਸਿੰਘ ਸਖੀਰੇ ਦਾ ਵਿਰੋਧ ਕੀਤਾ ਹੈ ਅੱਜ ਇਹ ਸਮਾਗਮ ਦੇ ਸਲਫ ਪਟਕਾ ਅਸਮਾਗਮ ਜੱਗੀ ਕੀ ਮੈਂ ਸਮਝਦਾ ਵੀ ਜਿੰਨੇ ਬੰਦੇ ਇੱਥੇ ਬੈਠੇ ਹੋਏ ਸਨ ਉਹਦੇ ਪਰਿਵਾਰ ਦੇ ਬੰਦੇ ਨੂੰ ਛੱਡ ਕੇ ਸਭ ਤੋਂ ਵੱਧ 1999 ਤੋਂ ਲੈ ਕੇ 1923 ਆਖਰੀ ਤੱਕ ਮੈਂ ਉਹਨਾਂ ਦੇ ਦਰਸ਼ਨ ਕਰਦਾ ਮੈਂ ਇਤਨਾ ਮਠ ਬੋਲੜਾ ਸ਼ਾਂਤ ਸੁਭਾਅ ਵਾਲਾ ਤੇ ਕਈ ਵਾਰ ਮੈਂ ਸੋਚਦਾ ਸੀ ਵੀ ਇਹ ਕਹਿੰਦੇ ਨੇ ਖੜਕੂ ਹੈਗੇ ਬੱਬਰ ਹੈਗੇ ਕਿ ਮੈਂ ਤੇ ਇਹਨਾਂ ਵਿੱਚ ਤੇ ਕੋਈ ਗੱਲ ਇਹ ਜੀ ਵੇਖੀ ਨਹੀਂ ਔਰ ਜਿਹੜੀ ਸੇਵਾ ਉਹਨਾਂ ਨੇ ਉੱਥੇ ਰਹਿ ਕੇ ਸਿੱਖ ਕੌਮ ਦੀ ਕੀਤੀ ਹੈ ਆਉਣ ਵਾਲੇ ਇਤਿਹਾਸ ਦੇ ਵਿੱਚ ਉਹਨਾਂ ਦੀ ਇਹ ਕੁਰਬਾਨੀ ਸੁਨਾਰੇ ਅੱਖਰਾਂ ਵਿੱਚ ਲਿਖੀ ਜਾਏਗੀ ਸੁਨਾਰੇ ਅੱਖਰਾਂ ਵਿੱਚ ਲਿਖੀ ਜਾਏਗੀ ਅੱਜ ਇਹ ਗੱਲ ਮੈਂ ਕਹਿ ਤੋ ਗੁਰੇਜ਼ ਨਹੀਂ ਕਰਾਂਗਾ ਕਿ ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਅੱਜ ਜਿਹੜੇ ਟੱਠੇ ਸਨ ਉਹਨਾਂ ਨੂੰ ਦੁਬਾਰਾ ਸੇਵਾ ਕਰਕੇ ਬਣਾਇਆ ਜਾ ਰਿਹਾ ਹੈ ਇਹ ਸਾਰੇ ਬਦੌਲਤ ਭਾਈ ਵਧਾਵਾ ਸਿੰਘ ਤੇ ਮਰਸਨ ਸਿੰਘ ਸੀ ਕਿ ਉਹਨਾਂ ਦੀ ਟੀਮ ਸੀ ਇਹ ਪਾਕਿਸਤਾਨ ਸਿੱਖ ਗੁਰਦੁਆਰਾ ਪੰਦ ਕਮੇਟੀ ਨੂੰ ਬਣਾਉਣ ਚ ਇਹਨਾਂ ਦਾ ਪੂਰਾ ਖਾਨ ਸੀ ਭਾਵੇਂ ਉਸ ਵਕਤ ਵਿਰੋਧ ਹੋਇਆ ਸੀ ਪਰ ਮੈਂ ਗੱਲ ਕਹਿ ਸਕਦਾ ਕਿ ਅੱਜ ਅਸੀਂ ਪਾਕਿਸਤਾਨ ਸਰਕਾਰ ਕੋਲੋਂ ਪੁੱਛ ਸਕਦੇ ਹਾਂ ਵੀ ਸਾਡਾ ਫਲਾਣਾ ਗੁਰਦੁਆਰਾ ਕਿੱਥੇ ਨਿfst ਨਿਬੂਧ ਹੋਇਆ ਤੋਦੀ ਕਿਸ ਨੂੰ ਹੋਇਆ ਸੀ ਅੱਜ ਉਦੀ ਜਗਾ ਕਿੱਥੋ ਜੇ ਜੇ ਨਾ ਬਣੀ ਹੁੰਦੀ ਤੇ ਅਸੀਂ ਕਿਸ ਕੋਲ ਜਵਾਬ ਲੈਣਾ ਸੀ ਇਸ ਵਾਸਤੇ ਉਹਨਾਂ ਦੀਆਂ ਬੜੀਆਂ ਕੁਰਬਾਨੀਆਂ ਹੈਗੀਆਂ ਪਰ ਇੱਕ ਗੱਲ ਮੈਂ ਇਹ ਕਹਿ ਸਕਦਾ ਜਦ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਉਹਨਾਂ ਨੂੰ ਕਹ ਗਿਆ ਵੀ ਸਰਪਾ ਪਾਓ ਤੇ ਇੱਕ ਬੰਦਾ ਉੱਠਿਆ ਉਹ ਕਹਿੰਦਾ ਜੀ ਇਹ ਨਹੀਂ ਪਾ ਸਕਦਾ ਮੈਂ ਸਖਸ ਤਰਾਜ ਕਰਦਾ ਹਾਂ ਤਾਂ ਮੈਨੂੰ ਨਹੀਂ ਪਤਾ ਓਕੇ ਤੁਹਾਡੇ ਦਾ ਕੀ ਨਾ ਆਉਂਦਾ ਤੁਸੀਂ ਅਗਰ ਦੋ ਟੱਕੇ ਵੀ ਨਹੀਂ ਹੋ ਸਿੱਖ ਕੌਮ ਦੇ ਵਿੱਚ ਜਿਹੜੇ ਗੱਲ ਕਰਦੇ ਪਿਓ ਤੇ ਜਿਹਨੂੰ ਜਥੇਦਾਰ ਸਾਹਿਬ ਜੀ ਤੂੰ ਇੱਕ ਕੱਲਾ ਬੰਦਾ ਕੌਣ ਹੁੰਦਾ ਉਸ ਨੂੰ ਰੋਕਣਾ ਲਾਜੀ ਤੇ ਖਾਲੀ ਜਥੇਦਾਰ ਸਾਹਿਬ ਦੀ ਦੀ ਗੱਲ ਨਹੀਂ ਕੀਤੀ ਉਸ ਜਿਸ ਨੇ ਪਰਵਾਰ ਨੂੰ ਪੈਣੇ ਸੀ ਜਿਹਦੀਆਂ ਬੜੀਆਂ ਕੁਰਬਾਨੀਆਂ ਸਨ ਬੜੀਆਂ ਕੁਰਬਾਨੀਆਂ ਦਾ ਕੋਈ ਹਿਸਾਬ ਹੀ ਨਹੀਂ ਸੀ ਇਹ ਉਸ ਸ਼ਖਸ ਦੇ ਵੀ ਇਹਨਾਂ ਨੇ ਬੇਇੱਜ਼ਤੀ ਕੀਤੀ ਹੈ

ਜਿਹੜਾ ਵਕਫ ਬੋਰਡ ਹਿੰਦੁਸਤਾਨ ਦਾ ਹੈ ਇਹਨਾਂ ਨੇ ਕਾਨੂੰਨ ਬਦਲ ਕੇ ਉਹ ਜ਼ਮੀਨਾਂ ਆਪਣੀਆਂ ਕਰਨੀਆਂ ਚਾਹੁੰਦੇ ਹਨ ਜ਼ਿਆਦਾ ਨੂੰ ਕਮਜ਼ੋਰ ਕਰਨਾ ਚਾਹੁੰਦੇ ਹਨ ਜਾਂ ਡਰਾ ਕੇ ਰੱਖਣਾ ਚਾਹੁੰਦੇ ਹਨ ਜਿਹੜੀਆਂ ਸਾਡੀਆਂ ਅਰਬਾਂ ਪਈਆਂ ਜ਼ਮੀਨਾਂ ਪਾਕਿਸਤਾਨ 'ਚ ਪਈਆਂ ਉਹਦਾ ਕੌਣ ਜਮਾਰੀ ਚੁਕੇਗਾ ਉਹ ਕਹਣਗੇ ਹਿੰਦੁਸਤਾਨ ਦੀ ਸਰਕਾਰ ਸਾਡੀ ਮੁਸਲਮਾਨਾਂ ਦੀਆਂ ਜ਼ਮੀਨਾਂ ਖਾ ਗਿਆ ਦਸੀ ਇਹਨਾਂ ਦੀ ਖਾ ਜਾਣਿਆ ਇਸ ਵਾਸਤੇ ਇਹ ਕਾਨੂੰਨ ਬੜਾ ਸਖਤ ਹੋਇਆ ਹੈ ਮੈਨੂੰ ਇਸ ਗੱਲ ਦੇ ਖੁਸ਼ੀ ਹੋਈ ਹੈ ਕਿ ਪੰਜਾਬ ਦੀਆਂ ਦੋਵਾਂ ਪਾਰਟੀਆਂ ਨੇ ਪਾਰਲੀਮੈਂਟ 'ਚ ਬਹੁਤ ਅੱਛਾ ਬੋਲਿਆ ਖਾਸ ਤੌਰ ਤੇ ਭਾਵੇਂ 4 ਮਿੰਟ ਦਾ ਹੀ ਲਫਜ਼ ਮਿਲਿਆ ਸੀ ਹਰ ਸਮਤ ਕਰ ਨੂੰ ਬਾਕਸੀ ਅਸ ਜਾਨ ਵੈਰੀ ਵਲ ਵੈਰੀ ਵਲ ਦਿੱਤ ਕੋ ਐਲੂ ਦਿਆ ਨਾ ਦੇਖ ਗਰੀ ਵੀ ਦੇਖ ਲਓ ਕਿਵੇਂ ਦੇਖਦੇ ਕਿਸ ਨੇ ਵਿਰੋਧ ਕੀਤਾ ਲੁਧਿਆਣਾ ਟੂਟ ਹੋਇਆ ਕਿ ਉਹ ਉਹਨਾਂ ਨੇ ਕਿਹਾ ਵਾ ਕਿ ਉਹਨਾਂ ਨੇ ਹਰ ਕੋਈ ਚੱਲਾ ਹੋਈ ਹੈ ਲੁਧਿਆਣਾ ਵਿੱਚ ਕਾਲ ਤੱਕ ਸਾਹ ਨੂੰ ਮੰਗ ਬਤਨ ਮੈਂਬਰਿਕ ਕਮੇਟੀ ਨੇ ਕਮੇਟੀ ਜਿਹੜੀ ਬਣਾਈ ਹੈ ਉਹਨੇ ਕੋਈ ਵਿਰੋਧ ਹੋਇਆ ਉਸ ਕਮੇਟੀ ਦਾ ਜਦੋਂ ਉਸ ਕਮੇਟੀ ਦਾ ਆਣਾ ਹੀ ਭਰਾਉਦਾ ਮੈਂ ਇੱਥੇ ਖੜਾ ਹੋ ਕੇ ਕਹਿ ਰਿਹਾ ਆ ਜਗ੍ਹਾ ਤੇ ਉਹਨਾਂ ਨੇ ਕਦ ਕਹੇ ਪੰਜਵੀਂ ਅਮਰੀਕਾ ਕਮੇਟੀ ਇਹ ਭਰਤੀ ਕਰੇਗੀ ਉਹਨਾਂ ਨੇ ਸੱਤ ਮੈਂਬਰਿਕ ਕਮੇਟੀ ਦਾ ਨਾਮ ਲਿਆ ਤੇ ਉਹਨੇ ਸਾਰੀ ਭਰਤੀ ਦੀ ਨਿਗਰਾਨੀ ਕਰਨੀ ਸੀ ਕਿ ਠੀਕ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ ਹਰ ਇੱਕ ਸ਼ਖਸ ਦੇ ਇੱਕ ਕਮੇਟੀ ਕੋਈ ਨਿਸ਼ਾਲਾ ਕੰਮ ਦੇਸ਼ ਦਾ ਰਗਾਂ ਸਰਕਾਰ ਨੂੰ ਉਹ ਬਿਨਾਂ ਕਿਸੇ ਪਾਰਟਿਸਟ ਜਿਹਨੂੰ ਸਕੋਟੀ ਦੀ ਲੋੜ ਹੈ ਉਹਨੂੰ ਸਕੋਟੀ ਦੇਣੀ ਚਾਹੀਦੀ ਹੈ ਵਾਪਸ ਹੀ ਲੈ ਜਾਣਾ ਹੈ